ਜੈ ਭੀਮ! ਜੈ ਭੀਮ! ਜੈ ਭਾਰਤ! ਜੈ ਸੰਵਿਧਾਨ!
ਜੈ ਭੀਮ!
ਜੈ ਭੀਮ! ਜੈ ਭੀਮ! ਜੈ ਭੀਮ!
ਹਾਂਜੀ ਰਾਈ ਜੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਗਈ ਹੈ ਤੁਹਾਡੇ ਵੱਲੋਂ, ਤੁਹਾਡੇ ਸਾਥੀਆਂ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸੰਸਾਰ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੰਦਾ ਤੇ ਬਾਕੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ, ਇਹ ਕਈ ਸਾਲਾਂ ਤੋਂ ਮਨ 'ਚ ਇੱਕ ਖਿਆਲ ਸੀਗਾ ਕਿ ਸ਼ੋਭਾ ਯਾਤਰਾ ਕੱਢੀ ਜਾਵੇ ਤੇ ਇਹ ਸਾਡਾ ਜਿਹੜਾ ਨਾਰੀ ਸ਼ਕਤੀ ਹੈ ਨਾ, ਉਹਨਾਂ ਦਾ ਜ਼ਿਆਦਾ ਯੋਗਦਾਨ ਰਿਹਾ ਇਸ ਗੱਲ ਦੇ ਵਿੱਚ ਤੇ ਉਹਨਾਂ ਦਾ ਅਸੀਂ ਸਹਿਯੋਗ ਦਿੱਤਾ ਹੈ ਤੇ ਇਸ ਕਰਕੇ ਸਾਡੀ ਜਿਹੜੀ ਸ਼ੋਭਾ ਯਾਤਰਾ ਹੈ, ਬੜੀ ਸੋਹਣੀ ਸ਼ੋਭਾ ਯਾਤਰਾ ਕੱਢੀ ਗਈ। ਸਾਰੇ ਬਾਜ਼ਾਰਾਂ ਦੇ ਵਿੱਚ ਸ਼ਾਂਤਮਈ ਮਾਹੌਲ ਨਾਲ ਬਾਬਾ ਸਾਹਿਬ ਦੇ ਜੈਕਾਰਿਆਂ ਨਾਲ ਗੂੰਜਿਆ ਬਠਿੰਡਾ ਤੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਸਾਡੀ ਇਹ ਮਾਲਵੇ ਦੀ ਪਹਿਲੀ ਸ਼ੋਭਾ ਯਾਤਰਾ ਸੀ।
ਰਾਈ ਜੀ, ਜੇ ਗੱਲ ਕਰੀਏ, ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਜਾਰੀ ਕੀਤਾ ਸੀ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਮੂਰਤੀਆਂ ਉਹਨਾਂ ਦੀਆਂ ਖੰਡਿਤ ਕੀਤੀਆਂ ਜਾਣਗੀਆਂ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਦੇਖੋ ਜੀ, ਜਿਹੜੇ ਪੰਨੂ ਵਰਗੇ ਬੰਦੇ ਆ, ਅਸਲ 'ਚ ਤਾਂ ਮੈਂ ਉਹਨਾਂ ਦੀਆਂ ਗੱਲ ਹੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਸ਼ਰਾਰਤੀ ਅਨਸਰ ਹੈ। ਉਹ ਸਾਨੂੰ ਜਿਹੜਾ ਸਾਡਾ ਸਿੱਖ ਭਾਈਚਾਰਾ ਹੈ ਤੇ ਦਲਿਤ ਭਾਈਚਾਰਾ ਹੈ, ਅੰਬੇਡਕਰਵਾਦ ਹੈ, ਉਹਨਾਂ ਨਾਲ ਆਪਸ 'ਚ ਲੜਾਉਣਾ ਚਾਹੁੰਦੇ ਹੈ ਤੇ ਇਹ ਆਰਐਸਐਸ ਦੀ ਚਾਲ ਸਮਝਦਾ ਇਸ ਗੱਲ ਨੂੰ। ਤੇ ਮੈਂ ਇਸ ਗੱਲ ਨੂੰ, ਜਿਹੜੇ ਪੰਨੂ ਵਰਗੇ, ਇਹ ਬਾਬਾ ਸਾਹਿਬ ਦੀ ਜੁੱਤੀ ਦੇ ਬਰਾਬਰ ਨਹੀਂ ਹੈ। ਮੈਂ ਉਹਨਾਂ ਨੂੰ ਬਿਲਕੁਲ, ਮੈਂ ਤਾਂ ਮੇਰੇ ਸਮਾਜ ਨੂੰ ਵੀ ਬੇਨਤੀ ਕਰਦਾ ਵੀ ਇਹ ਪੰਨੂ ਵਰਗੇ ਦੀ ਗੱਲਾਂ 'ਚ ਆ ਕੇ ਕੋਈ ਇਹ ਉਹਦੇ ਉਹਨੂੰ ਹਾਈਲਾਈਟ ਨਾ ਕਰਿਆ ਕਰਨ, ਇਗਨੋਰ ਕਰਿਆ ਕਰਨ ਇਹ ਘਟੀਆ ਬੰਦੇ ਨੂੰ। ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ।